ਸਤਿ ਸ਼੍ਰੀ ਅਕਾਲ ਜੀ। ਇਹ ਡੋਮ ਸਿਟੀ ਆ, ਤੁਹਾਨੂੰ ਦਿਖਾ ਦਿੰਦਾ। ਪਹਿਲਾਂ ਇੱਧਰ ਦਾ ਨਜ਼ਾਰਾ ਦੇਖ ਲਓ। ਇਹ ਗੰਗਾ ਜੀ ਦਾ ਵਿਊ ਆ ਸਾਹਮਣੇ ਦਿਖ ਰਿਹਾ। ਇਹ ਮਾਂ ਗੰਗਾ ਦਾ ਤੱਟ ਹੈ ਤੇ ਉਸ ਤੱਟ ਤੇ ਇਹ ਬੇਹੱਦ ਖੂਬਸੂਰਤ ਡੋਮ ਸਿਟੀ, ਜਿਹੜੀ ਡੋਮ ਸਿਟੀ ਆ ਉਹ ਤਿਆਰ ਹੋਈ ਹੈ, ਦੇਖ ਸਕਦੇ ਹੋ। ਇਹ ਡੋਮ ਸਿਟੀ ਦੇ ਵਿੱਚ ਪਹਿਲਾਂ ਤੁਹਾਨੂੰ ਸੁਵਿਧਾਵਾਂ ਦਿਖਾ ਦਿੰਦਾ, ਫਿਰ ਇਸ ਦਾ ਕਿਰਾਇਆ ਤੇ ਇਸ ਦੀ ਲਾਗਤ ਦੀ ਗੱਲ ਕਰੂੰਗਾ। ਦੇਖੋ, ਪੰਜ ਸਟਾਰ ਫੈਸਿਲਿਟੀਆਂ ਨੇ ਉਹ ਡੋਮ ਸਿਟੀ ਦੇ ਵਿੱਚ ਮੌਜੂਦ ਨੇ, ਦੇਖ ਸਕਦੇ ਹੋ। ਲਗਜ਼ਰੀ ਬੈੱਡ ਮੌਜੂਦ ਨੇ, ਹਰ ਤਰ੍ਹਾਂ ਦਾ ਸੋਫਾ, ਐਲ ਈ ਡੀ, ਅਲਮੀਰਾ ਜਿਹੜੀ ਆ ਉਹ ਤੁਹਾਨੂੰ ਮਿਲੂਗੀ। ਦੇਖ ਸਕਦੇ ਹੋ ਇਹ ਡੋਮ ਸਿਟੀ ਦਾ ਖੂਬਸੂਰਤ ਹੈ। ਔਰ ਨਾਲ ਦੀ ਨਾਲ ਦੇਖੋ ਉਧਰ ਦੇਖੋ, ਆ ਇੱਧਰ ਦੇਖੋ, ਇੱਧਰ ਨਹਾਉਣ ਦੇ ਲਈ ਲਗਜ਼ਰੀ ਹਾਈਟ ਤੇ ਬਾਥਰੂਮ ਹੈ। ਦੇਖੋ, ਲਾਈਟ ਦਾ ਪ੍ਰਬੰਧ ਹੈ, ਫੁਆਰਾ ਲੱਗਿਆ, ਹਰ ਇੱਕ ਚੀਜ਼ ਜਿਹੜੀ ਆ ਉਹ ਇਸ ਡੋਮ ਸਿਟੀ ਦੇ ਵਿੱਚ ਮੌਜੂਦ ਹੈ। ਦੇਖੋ, ਬਹੁਤ ਖੂਬਸੂਰਤ ਜਿਹੜੀ ਹੈ ਇਹ ਡੋਮ ਸਿਟੀ ਤਿਆਰ ਕੀਤੀ ਗਈ ਆ। ਤਾਂ ਤਸਵੀਰ ਜਿੱਥੇ ਜਿੱਥੇ ਦਿਖਾ ਰਹੇ ਹਾਂ ਉੱਥੇ ਹੁਣ ਇਹਦਾ ਲਾਗਤ ਦਾ ਜ਼ਿਕਰ ਕਰਦਾ ਹੈ। ਦੇਖੋ, ਪਹਿਲਾਂ ਤਾਂ ਇਹਦਾ ਵਿਊ ਚੈੱਕ ਕਰੋ ਕਿ ਕਿਸ ਤਰ੍ਹਾਂ ਬੇਹੱਦ ਖੂਬਸੂਰਤ ਵਿਊ ਆ। ਗੰਗਾ ਤੱਟ ਤੇ ਤੁਸੀਂ ਬੈਠ ਕੇ ਇੰਜੋਏ ਕਰ ਸਕਦੇ ਹੋ। ਅਗਰ ਤੁਹਾਡੀ ਜੇਬ ਦੇ ਵਿੱਚ ਪੈਸੇ ਨੇ, ਅਗਰ ਤੁਹਾਡੀ ਜੇਬ ਅਲਾਉ ਕਰਦੀ ਹੈ, ਤਾਂ ਤੁਸੀਂ ਇਸ ਡੋਮ ਸਿਟੀ ਦਾ ਲੁਤਫ ਜਿਹੜਾ ਉਹ ਉਠਾ ਸਕਦੇ ਆ। ਤਾਂ ਤਸਵੀਰ ਦੇਖੋ, ਬੇਹੱਦ ਖੂਬਸੂਰਤ ਹੈ। ਡੋਮ ਸਿਟੀ ਦੀਆਂ ਫੈਸਿਲਿਟੀਆਂ ਤੁਹਾਨੂੰ ਦਿਖਾਈਆਂ ਨੇ। ਇਕਵੰਜਾ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਡੋਮ ਸਿਟੀ ਬਣ ਕੇ ਤਿਆਰ ਹੋ ਰਹੀ ਹੈ। ਇਕਵੰਜਾ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਇਹ ਡੋਮ ਸਿਟੀ ਪ੍ਰੋਜੈਕਟ ਹੈ, ਪਰ ਜੇ ਕਿਰਾਇਆ ਸੁਣ ਕੇ ਤਾਂ ਤੁਸੀਂ ਇਸ ਦੇ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਪਰ ਡੇ ਦਾ ਕਿਰਾਇਆ। ਅਗਰ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ ਇੱਕ ਦਿਨ ਤਾਂ ਤੁਹਾਨੂੰ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਦੇਣੇ ਪੈਣਗੇ ਇੱਕ ਦਿਨ ਦੇ, ਪਰ ਤੁਹਾਨੂੰ ਪੰਜ ਸਟਾਰ ਫੈਸਿਲਿਟੀਆਂ ਇਸ ਡੋਮ ਸਿਟੀ 'ਚ ਮਿਲਣਗੀਆਂ। ਦੇਖੋ, ਬਾਹਰ ਬੈਠ ਸਕਦੇ ਹੋ, ਇੱਥੇ ਚੇਅਰਸ ਮੌਜੂਦ ਰਹਿਣਗੀਆਂ, ਹਰ ਤਰ੍ਹਾਂ ਦਾ ਖਾਣਾ ਪੀਣਾ ਪੂਰੇ ਦਿਨ ਦਾ ਤੁਹਾਨੂੰ ਜਿਹੜਾ ਮੁਹੱਈਆ ਰਹੂਗਾ। ਦੇਖੋ ਦੇਖੋ ਡੋਮ ਸਿਟੀ ਦਾ ਬੇਹੱਦ ਖੂਬਸੂਰਤ ਮੰਜ਼ਰ ਹੈ ਇਹ। ਔਰ ਅਗਰ ਜੇਬ 'ਚ ਪੈਸੇ ਨੇ ਤਾਂ ਤੁਸੀਂ ਇੰਜੋਏ ਕਰ ਸਕਦੇ ਹੋ, ਗੰਗਾ ਕਿਨਾਰੇ ਆ ਸਕਦੇ ਹੋ, ਗੰਗਾ ਕਿਨਾਰੇ ਲੁਤਫ ਲੈ ਸਕਦੇ ਹੋ। ਡੋਮ ਸਿਟੀ ਇਹੀ ਉਹ ਡੋਮ ਸਿਟੀ ਆ ਜਿਸ ਦਾ ਕਿਰਾਇਆ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਪਰ ਡੇ ਆ ਤੇ ਇਕਵੰਜਾ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਡੋਮ ਸਿਟੀ ਤਿਆਰ ਹੋ ਰਹੀ ਆ। ਮਹਾਕੁੰਭ ਦੇ ਮਹਾਰੰਗ ਦਿਖਾ ਰਿਹਾ ਤੁਹਾਨੂੰ ਹਰ ਇੱਕ ਚੀਜ਼ ਨੂੰ ਬਹੁਤ ਸਿਲਸਿਲੇਵਾਰ ਤਰੀਕੇ ਦੇ ਨਾਲ। ਦੇਖੋ, ਤਾਂ ਦੇਖੋ ਡੋਮ ਸਿਟੀ।
ਬਹੁਤ ਖੂਬਸੂਰਤ ਹੈ। ਦੇਖੋ, ਇਕਵੰਜਾ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਤਿਆਰ ਹੋਈ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਹੱਟਸ ਬਣਨਗੀਆਂ ਇਹ ਤੇ ਇੱਕ ਲੱਖ ਇਕਵੰਜਾ, ਇੱਕ ਲੱਖ ਗਿਆਰਾਂ ਹਜ਼ਾਰ, ਮਾਫ ਕਰਨਾ, ਇਹਦਾ ਰੈਂਟ ਹੈ। ਤਾਂ ਇਹਦੀ ਖੂਬਸੂਰਤੀ ਦੇਖੋ, ਕਿਉਂਕਿ ਇਹ ਗੰਗਾ ਤੱਟ ਤੇ ਬਣੀ ਹੋਈ ਹੈ ਤੇ ਗੰਗਾ ਤੱਟ ਦਾ ਬੇਹੱਦ ਖੂਬਸੂਰਤ ਨਜ਼ਾਰਾ ਹੈ, ਜਿਸ ਦੇ ਚੱਲਦੇ ਤੁਸੀਂ ਇੱਥੇ ਜਿਹੜਾ ਇਸ ਦਾ ਲੁਤਫ ਉਠਾ ਸਕਦੇ ਹੋ। ਤਾਂ ਬਿਲਕੁਲ ਕਿਉਂਕਿ ਬਹੁਤ ਦੂਰ ਦਰਾਡੇ ਤੋਂ ਜਿਹੜੇ ਲੋਕ ਨੇ ਉਹ ਇੱਥੇ ਪਹੁੰਚਦੇ ਨੇ, ਤਾਂ ਬੇਹੱਦ ਜਿਹੜਾ ਖੂਬਸੂਰਤ ਲੁਤਫ ਆ ਉਹ ਇੱਥੇ ਰਹਿ ਕੇ ਤੁਸੀਂ ਉਠਾ ਸਕਦੇ ਹੋ। ਦੇਖੋ, ਲਓ ਵੀ, ਪ੍ਰਯਾਗਰਾਜ ਦੇ ਮਹਾਕੁੰਭ ਦੇ ਵਿੱਚ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਪੰਜ ਸਟਾਰ ਸਹੂਲਤਾਂ, ਤਾਂ ਹੁਣ ਤੁਹਾਨੂੰ ਦੇਣੇ ਪੈਣਗੇ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਪਰ ਡੇ, ਕਿਉਂਕਿ ਗੰਗਾ ਕਿਨਾਰੇ ਬਣੀ ਹੈ ਇਹ ਬੇਹੱਦ ਖੂਬਸੂਰਤ ਡੋਮ ਸਿਟੀ, ਜੋ ਕਿ ਇਕਵੰਜਾ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣ ਰਹੀ ਆ। ਪਰ ਇਸ ਦੀਆਂ ਸੁਵਿਧਾਵਾਂ ਅਤੀ ਆਧੁਨਿਕ ਨੇ। ਦੇਖ ਸਕਦੇ ਹੋ, ਅੰਦਰ ਬੇਹੱਦ ਆਲੀਸ਼ਾਨ ਕਮਰਾ ਬਣਾਇਆ ਹੋਇਆ, ਜਿਸ ਦੇ ਵਿੱਚ ਹਰ ਚੀਜ਼ ਤੁਹਾਨੂੰ ਲਗਜ਼ਰੀ ਮਿਲੂਗੀ, ਹਰ ਇੱਕ ਚੀਜ਼ ਤੁਹਾਨੂੰ ਮਿਲੂਗੀ। ਨਹਾਉਣ ਦੇ ਲਈ ਦੇਖੋ ਆਲੀਸ਼ਾਨ ਬਾਥਰੂਮ ਮੌਜੂਦ ਨੇ। ਪਰ ਇਹ ਡੋਮ ਸਿਟੀ ਦਾ ਨਜ਼ਾਰਾ ਦੇਖੋ, ਗੰਗਾ ਤੱਟ ਤੇ ਡੋਮ ਸਿਟੀ ਬਣੀ ਹੋਈ ਆ, ਤਾਂ ਜਿਸ ਦੇ ਵਿੱਚ ਜੇ ਦੇਖਿਆ ਜਾਏ ਤਾਂ ਤੁਹਾਨੂੰ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਪਰ ਡੇ ਖਰਚਣੇ ਪੈ ਸਕਦੇ ਨੇ।